ਅੱਜ MORINDA ਵਿਖੇ ਮੰਡੀਆਂ ਵਿੱਚ ਝੋਨੇ ਦੀ ਖਰੀਦ ਪ੍ਰਬੰਧਾਂ ਨੂੰ ਲੈ ਕੇ ਕਿਸਾਨਾਂ ਵੱਲੋਂ ਚੱਕਾ ਜਾਮ ਕੀਤਾ ਗਿਆ। ਉਹਨਾਂ ਦਾ ਕਹਿਣਾ ਸੀ ਕਿ ਸਰਕਾਰ ਸਾਡੀ ਮਿਹਨਤ ਨਾਲ ਪਾਲੀ ਹੋਈ ਫਸਲ ਦੀ ਖਰੀਦਦਾਰੀ ਨਹੀਂ ਕਰ ਰਹੀ। ਕਿਸਾਨ ਆਗੂ ਪਰਮਿੰਦਰ ਸਿੰਘ ਚਲਾਕੀ ਨੇ ਕਿਹਾ, ਜਦੋਂ ਤੱਕ ਸਰਕਾਰ ਸਾਨੂੰ ਫਸਲ ਚੁੱਕਣ ਦਾ ਭਰੋਸਾ ਨਹੀਂ ਦੇਵੇਗੀ, ਅਸੀਂ ਆਪਣਾ ਸੰਘਰਸ਼ ਜਾਰੀ ਰੱਖਾਂਗੇ। ਇਸ ਮੌਕੇ ਐਸਡੀਐਮ MORINDA ਵੱਲੋਂ ਭਰੋਸਾ ਦੇਣ ਤੋਂ ਬਾਅਦ ਧਰਨਾ ਚੁੱਕਿਆ ਗਿਆ। ਕਿਸਾਨ ਆਗੂ ਪਰਮਿੰਦਰ ਸਿੰਘ ਚਲਾਕੀ ਵੱਲੋਂ ਕਿਸਾਨਾਂ ਨੂੰ ਸੰਬੋਧਨ ਕਰਦੇ ਕਿਹਾ, ਜੇਕਰ ਸਰਕਾਰ ਨੇ ਉਹਨਾਂ ਦੀ ਫਸਲ ਨੂੰ ਜਲਦੀ ਤੋਂ ਜਲਦੀ ਚੁੱਕਣ ਦਾ ਕੋਈ ਪ੍ਰਬੰਧ ਨਹੀਂ ਕੀਤਾ ਤਾਂ ਉਹ ਫੇਰ ਤੋਂ ਸੜਕਾਂ ਉੱਤੇ ਧਰਨੇ ਦੇਣਗੇ ਅਤੇ ਜੇਕਰ ਉਹਨਾਂ ਨੂੰ ਰੇਲਾਂ ਵੀ ਰੋਕਣੀਆਂ ਪਈਆਂ ਤਾਂ ਉਹ ਪਿੱਛੇ ਨਹੀਂ ਹਟਣਗੇ। ਇਸ ਦੇ ਸਬੰਧ ਵਿੱਚ ਪੇਸ਼ ਹੈ lok masle ਚੈਨਲ ਦੀ ਖਾਸ ਰਿਪੋਰਟ।
ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ। ਜੀਰੀ ਦੀ ਖਰੀਦ ਦਾ ਤੁਰੰਤ ਪ੍ਰਬੰਧ ਕਰੋ, ਪ੍ਰਬੰਧ ਕਰੋ, ਪ੍ਰਬੰਧ ਕਰੋ। ਸੈਂਟਰਲ ਸਰਕਾਰ ਮੁਰਦਾਬਾਦ, ਕਿਸਾਨ ਮਾਰੂ ਸਰਕਾਰਾਂ ਮੁਰਦਾਬਾਦ, ਮਜ਼ਦੂਰ ਮਾਰੂ ਸਰਕਾਰਾਂ ਮੁਰਦਾਬਾਦ। ਕਿ ਸਾਨੂੰ ਉਹਦਾ ਬਿੱਲ ਮਿਲ ਜੇ, ਪਰ ਜੇ ਅੱਜ ਸਿਰਫ ਇਹ ਆ ਵੀ ਅਸੀਂ ਅੱਜ ਇੱਕ ਟ੍ਰੇਲਰ ਦਿਖਾਇਆ ਵੀ ਅੱਜ ਪੰਜਾਬ ਦੀ ਮੀਟਿੰਗ ਹੋ ਰਹੀ ਹੈ। ਮੈਂ ਪਹਿਲਾਂ ਕਹਿ ਕੇ ਹਟਿਆ ਸੰਯੁਕਤ ਕਿਸਾਨ ਮੋਰਚੇ ਦੀ ਦਿੱਲੀ ਦੇ ਵਿੱਚ, ਇੱਕ ਮਿੰਟ ਸਾਹ ਕਰਨਾ ਇੱਥੇ ਵੀ ਕੱਲ ਨੂੰ ਸਾਨੂੰ ਨਾ ਕਿਹੋ, ਕੱਲ ਨੂੰ ਤੁਹਾਡੀਆਂ ਜੋ ਫੈਸਲਾ ਉੱਥੇ ਹੋ ਜਾਂਦਾ, ਲੋਕਾਂ ਨੇ ਟਰਾਲੀਆਂ ਭਰ ਕੇ ਘਰਾਂ ਦੇ ਵਿੱਚ ਖੜਾਈਆਂ ਗਈਆਂ, ਕੰਬਾਈਨਾਂ ਵਾਲੇ ਤਿਆਰ ਖੜੇ ਨੇ, ਇੱਕ ਸਿਸਟਮ ਸਾਰੇ ਸਿਸਟਮ ਕਲੈਪਸ ਹੋ ਰਿਹਾ ਹੈ, ਸਾਰੇ ਬੰਦੇ ਤਿਆਰ ਨੇ, ਮਜ਼ਦੂਰ ਆਏ ਬੈਠੇ ਨੇ। ਜੇ ਪੰਜਾਬ ਸਰਕਾਰ ਨੇ ਜਾਂ ਪ੍ਰਸ਼ਾਸਨ ਨੇ ਇਹਦਾ ਕੋਈ ਪੁਖਤਾ ਪ੍ਰਬੰਧ ਨਾ ਕਰਿਆ ਤਾਂ ਮੇਰਾ ਖਿਆਲ ਨਹੀਂ ਪੰਜਾਬ ਸਾਰੇ ਜਾਮ ਹੋ ਜਾਊਗਾ। ਸੋ ਮੈਂ ਬੇਨਤੀ ਕਰਾਂਗਾ ਆਪਣੇ ਜ਼ਿਲ੍ਹਾ ਪ੍ਰਧਾਨ ਸਾਹਿਬ ਰਣਧੀਰ ਸਿੰਘ ਚੱਕਲ ਨੂੰ, ਉਹ ਆਪਣੀ ਗੱਲ ਕਹਿਣ, ਉਹਦੇ ਬਾਅਦ ਜਿਹੜੇ ਐਸਡੀਐਮ ਸਾਹਿਬ ਕੋਲ ਕੋਈ ਇਨਫੋਰਮੇਸ਼ਨ ਹੈ ਉਹਦੇ ਮੁਤਾਬਕ ਇਹ ਆਪਣੀ ਗੱਲ ਦੱਸਣਗੇ। ਫਿਰ ਉਸ ਤੋਂ ਬਾਅਦ ਆਪਾਂ ਜੋ ਵੀ ਆਪਾਂ ਨੂੰ ਅਗਲਾ ਫੈਸਲਾ ਆਉਂਦਾ ਹੈ। ਅੱਜ ਸਾਰੇ ਪੰਜਾਬ ਦੇ ਵਿੱਚ ਇੱਥੇ ਆਪਣੇ ਨਹੀਂ, ਸਾਰੇ ਪੰਜਾਬ ਦੇ ਵਿੱਚ ਅੱਜ ਇਦਾਂ ਦੇ ਹੀ ਪ੍ਰੋਟੈਸਟ ਹੋ ਰਹੇ ਨੇ, ਅਗਲੀ ਵੱਡੀ ਲੜਾਈ ਵਾਸਤੇ ਤਿਆਰ ਹੋ ਰਹੇ ਆ। ਮੈਂ ਹੁਣ ਬੇਨਤੀ ਕਰੂੰਗਾ ਚੱਕਰ ਸਾਹਿਬ ਨੂੰ ਉਹ ਕੁਝ ਲਫ਼ਜ਼ ਕਹਿਣ ਤਾਂ ਕਿ ਥੋੜ੍ਹਾ ਜਿਹਾ ਆਪਾਂ ਜਿਹੜੇ ਆਵਾਜਾਈ ਚ ਆਉਣ ਜਾਂ ਸਾਡਾ ਮਨ ਨਹੀਂ ਕਰਦਾ ਵੀ ਅਸੀਂ ਕਿਸੇ ਨੂੰ ਰੋਕੀਏ, ਪਰ ਸਾਡੇ ਕੋਲ ਰਾਹ ਕੋਈ ਨਹੀਂ। ਇਹ ਜਿਹੜੀਆਂ ਬੋਲੀਆਂ ਸਰਕਾਰਾਂ ਉਹਨਾਂ ਦੇ ਕੰਨੀ ਗੱਲ ਪਹੁੰਚ ਸਕੇ। ਸਰ ਰਣਧੀਰ ਸਿੰਘ ਜੀ।
ਬਹੁਤ ਹੀ ਸਤਿਕਾਰਯੋਗ, ਮੈਂ ਤੁਹਾਨੂੰ ਪਹਿਲਾਂ ਵੀ ਬੇਨਤੀ ਕੀਤੀ ਸੀ ਕਿ ਮਸਲਾ ਅੱਜ ਨਹੀਂ ਹੱਲ ਹੋਣਾ, ਇਹਨੂੰ 2-3 ਦਿਨ ਲੱਗਣੇ ਆ। ਤੇ ਆਪਣਾ ਜਿਹੜਾ ਸੰਘਰਸ਼ ਦਾ ਕੰਮ ਹੈ ਉਹ ਲਗਾਤਾਰ ਜਾਰੀ ਰਹਿਣਾ। ਅੱਜ ਸ਼ਾਮ ਤੱਕ ਸਾਰਿਆਂ ਨੇ ਦੁਬਾਰੇ ਚਲਾਕੀ ਸਾਹਿਬ ਨਾਲ ਤੇ ਮੇਰੇ ਨਾਲ ਸੰਪਰਕ ਕਰਨਾ, ਅਸੀਂ ਵੀ ਕਰਾਂਗੇ। ਜੋ ਵੀ ਸੰਯੁਕਤ ਮੋਰਚੇ ਦੀ ਮੀਟਿੰਗ ਦੇ ਵਿੱਚ ਅੱਜ ਫੈਸਲਾ ਹੁੰਦਾ ਉਹ ਤੁਹਾਡੇ ਕੋਲ ਸੰਦੇਸ਼ ਆ ਜਾਏਗਾ। ਉਹ ਸੰਦੇਸ਼ ਦੇ ਮੁਤਾਬਕ ਆਪਣਾ ਜਿਹੜਾ ਅਗਲਾ ਐਕਸ਼ਨ ਹੈ ਉਹ ਜਾਰੀ ਰਹੇਗਾ। ਐਕਸ਼ਨ ਹੈ ਜਿਹੜੇ ਉਹ ਵੀ ਸਖਤ ਹੋਣੇ ਆ, ਕਿਉਂਕਿ ਸਾਰਾ ਪੰਜਾਬ ਹੁਣ ਜਾਮ ਕਰਨ ਦੀ ਪ੍ਰਪੋਜ਼ਲ ਹੈ, ਉਹਦੇ 'ਚ ਕੀ ਫੈਸਲਾ ਹੋਊਗਾ ਤੁਹਾਨੂੰ ਦੱਸਾਂਗੇ। ਹੁਣ ਮੈਂ ਬੇਨਤੀ ਕਰਾਂਗਾ ਐਸਡੀਓ ਸਾਹਿਬ ਨੂੰ, ਉਹਨਾਂ ਕੋਲ ਜੋ ਵੀ ਖਰੀਦ ਸੰਬੰਧੀ ਇਨਫੋਰਮੇਸ਼ਨ ਹੈ ਉਹ ਆਪਣੇ ਵਿਚਾਰ ਤੁਹਾਡੇ ਨਾਲ ਸਾਂਝੇ ਕਰਨਗੇ। ਐਸਡੀਓ ਸਾਹਿਬ।
ਸਭ ਤੋਂ ਪਹਿਲਾਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਮੈਂ ਇਹੀ ਬੇਨਤੀ ਕਰਨਾ ਹੈ, ਪ੍ਰਧਾਨ ਸਾਹਿਬ ਨੂੰ ਵੀ ਦੱਸ ਰਿਹਾ ਸੀ ਮੈਂ ਕਿ ਵੀ ਸਾਡੀਆਂ ਨਾ 3-4 ਦਿਨਾਂ ਤੋਂ ਮੀਟਿੰਗਾਂ ਡਿਸਟ੍ਰਿਕਟ ਲੈਵਲ ਤੇ ਵੀ ਚੱਲ ਰਹੀਆਂ, ਸਰਕਾਰ ਲੈਵਲ ਤੇ ਵੀ ਚੱਲ ਰਹੀ ਹੈ। ਤੁਹਾਨੂੰ ਜ਼ਿਆਦਾ ਪਤਾ ਸਰਕਾਰ ਲੈਵਲ ਦਾ। ਅਸੀਂ ਸਬ ਡਿਵੀਜ਼ਨ ਲੈਵਲ ਤੇ ਵੀ ਮਿਲਰਸ ਨਾਲ, ਆੜ੍ਹਤੀਆਂ ਨਾਲ ਮੀਟਿੰਗ ਕਰ ਲਈ ਹੈ, ਕਿਸਾਨ ਵੀ ਆਏ ਸੀਗੇ ਤੇ ਡਿਸਟ੍ਰਿਕਟ ਲੈਵਲ ਤੇ ਵੀ ਡੀਸੀ ਸਾਹਿਬ ਬਹੁਤ ਐਫਰਟਸ ਪਾ ਰਹੇ ਆ। ਉਮੀਦ ਆ ਵੀ ਇੱਕ ਅੱਧੇ ਦਿਨ ਦੇ ਵਿੱਚ ਮਾਮਲਾ ਸੌਰਟ ਆਊਟ ਹੋ ਜਾਊਗਾ। ਬਾਕੀ ਅਸੀਂ ਲੋਕਲ ਲੈਵਲ ਤੇ ਦੇਖਦੇ ਹਾਂ, ਪ੍ਰਧਾਨ ਸਾਹਿਬ ਨੇ ਜਿਵੇਂ ਧਿਆਨ ਦਿਵਾਇਆ ਸੀ ਵੀ ਸਾਡੀਆਂ ਟਰਾਲੀਆਂ ਖੜੀਆਂ, ਤੁਸੀਂ ਲੋਕਲ ਲੈਵਲ ਤੇ ਕੀ ਕਰ ਸਕਦੇ ਆ। ਥੋੜ੍ਹਾ ਜਿਹਾ ਸਾਨੂੰ ਟਾਈਮ ਦਿਓ, ਸ਼ਾਮ ਤੱਕ ਦਾ ਕੋਈ ਨਾ ਕੋਈ ਹੱਲ ਲੱਭਦੇ ਹਾਂ ਵੀ ਲੋਕਲ ਲੈਵਲ ਤੇ ਆਪਾਂ ਕੀ ਕਰ ਸਕਦੇ। ਠੀਕ ਹੈ, ਬਾਕੀ ਮੈਂ ਤੁਹਾਨੂੰ ਸਾਰਿਆਂ ਨੂੰ ਇਹੀ ਬੇਨਤੀ ਕਰੂੰਗਾ, ਤੁਹਾਡਾ ਕੰਸਰਨ ਜੈਨੂਇਨ ਹੈ, ਜ਼ਰੂਰਤ ਆ ਵੀ ਹੁਣ ਆਪਾਂ ਕੋਈ ਨਾ ਕੋਈ ਡਿਸੀਜਨ ਲੈਣਾ ਪਊਗਾ। ਅਸੀਂ ਲਵਾਂਗੇ ਡਿਸੀਜਨ, ਬਸ ਇੱਕ ਦੋ ਦਿਨ ਲੱਗ ਸਕਦੇ, ਇਸ ਤੋਂ ਜ਼ਿਆਦਾ ਨਹੀਂ।